16 ਸਾਲ ਤੋਂ ਗੁਰਦੁਆਰਾ ਸਾਹਿਬ ਵਿਖੇ ਡਿਊਟੀ ਕਰ ਰਿਹਾ, ਜੋ ਕਿ ਮੈਂ ਘਰ ਤੋਂ ਵਾਂਝਾ ਸੀ, ਮੈਥੋਂ ਮੇਰਾ ਘਰ ਡਿੱਗ ਪਿਆ ਸੀ, ਮੈਥੋਂ ਘਰ ਨਹੀਂ ਪਿਆ। ਮੈਂ ਖਾਲਸਾ ਸੇਵਾ ਸੁਸਾਇਟੀ ਦੇ ਨਾਲ ਜੁੜ ਕੇ ਇਹਨਾਂ ਅੱਗੇ ਬੇਨਤੀ ਕੀਤੀ ਕਿ ਮੇਰਾ ਘਰ ਬਣਾਇਆ ਜਾਵੇ। ਇਹਨਾਂ ਨੇ ਮੇਰੀ ਬਾਂਹ ਫੜੀ। ਬਹੁਤ ਵੱਡੀ ਸੇਵਾ ਵਿੱਚ ਇਹਨਾਂ ਨੇ ਅੱਜ ਬਜਰੀ ਦਾ ਟਰਾਲਾ ਭੇਜਿਆ, ਰੇਤਾ ਦਾ ਟਰਾਲਾ ਭੇਜਿਆ ਅਤੇ ਹੋਰ ਵੀ ਸੇਵਾ ਘਰ ਬਣਾਉਣ ਵਿੱਚ ਤਿਆਰ ਹੈ। ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਹੈ, ਜਿੰਨੇ ਵੀ ਵੱਧ ਤੋਂ ਵੱਧ ਸੇਵਾਦਾਰ ਇਸ ਸੰਸਥਾ ਦੇ ਨਾਲ ਜੁੜ ਕੇ ਸੇਵਾ ਕਰ ਸਕਦੇ ਆ, ਵੱਧ ਤੋਂ ਵੱਧ ਸੇਵਾ ਕਰਨ ਦੀ ਕੋਸ਼ਿਸ਼ ਕਰਨ।
ਖਾਲਸਾ ਸੇਵਾ ਸੁਸਾਇਟੀ ਰਜਿਸਟਰਡ Moga, ਜਿਹੜੀ ਕਿ ਹਮੇਸ਼ਾ ਹੀ ਲੋੜਵੰਦਾਂ ਦੇ ਸਹਿਯੋਗ ਵਿੱਚ ਮੋਹਰੀ ਹੋ ਕੇ ਉਪਰਾਲੇ ਕਰਦੀ ਹੈ, ਅੱਜ ਸੁਸਾਇਟੀ ਵੱਲੋਂ ਗ੍ਰੰਥੀ ਸਿੰਘਾਂ ਦੇ ਲਈ Moga ਸ਼ਹਿਰ ਦੇ ਗੁਰੂ ਕੇ ਵਜ਼ੀਰ ਸਤਿਕਾਰ ਸੇਵਾ ਸ਼ੁਰੂ ਕੀਤੀ ਗਈ ਹੈ। ਇਸ ਸੇਵਾ ਵਿੱਚ ਗ੍ਰੰਥੀ ਸਿੰਘਾਂ ਦੇ ਜੋ ਬੱਚੇ ਪੜ੍ਹਨਾ ਚਾਹੁੰਦੇ ਆ, ਕਿਸੇ ਵੀ ਦਾਖਲਾ ਪ੍ਰੀਖਿਆ ਦੇ ਵਿੱਚ ਉਹਨਾਂ ਨੂੰ ਮੁਫਤ ਤਿਆਰੀ ਕਰਵਾਈ ਜਾਊਗੀ ਕਿ ਜਿਸ ਬੱਚੇ ਨੇ ਨੌਕਰੀ ਲੱਗਣਾ ਹੈ ਉਹਦਾ ਸਹਿਯੋਗ ਕੀਤਾ ਜਾਊਗਾ। ਗ੍ਰੰਥੀ ਸਿੰਘ ਕੋਈ ਬਿਮਾਰ ਸ਼ਮਾਰ ਹੈ, ਉਹਨਾਂ ਲੋੜਵੰਦ ਹੈ, ਉਸ ਦੇ ਲਈ ਇਲਾਜ ਲਈ ਮਦਦ ਕੀਤੀ ਜਾਊਗੀ। ਜਿਵੇਂ ਅੱਜ ਹੀ ਗ੍ਰੰਥੀ ਸਿੰਘ ਭਾਈ ਬਲਵਿੰਦਰ ਸਿੰਘ ਜੀ, ਜਿਨ੍ਹਾਂ ਤੋਂ ਇਹ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ, ਉਹਨਾਂ ਦੇ ਲਈ ਸੁਸਾਇਟੀ ਵੱਲੋਂ ਰੇਤਾ ਅਤੇ ਬਜਰੀ ਦਾ ਪ੍ਰਬੰਧ ਕੀਤਾ ਗਿਆ, ਜੋ ਕਿ ਉਹਨਾਂ ਦੇ ਘਰ ਦੀ ਛੱਤ ਪਾਉਣ ਦੇ ਵਿੱਚ ਸਹਾਈ ਹੋਵੇਗਾ ਜੀ।
ਇਹ ਲਗਭਗ ਕਿੰਨੀ ਕੁ ਅਮਾਉਂਟ ਦਾ ਜਿਹੜਾ ਹੈਗਾ ਤੁਸੀਂ ਰੇਤਾ ਤੇ ਬਜਰੀ ਦਾ ਟਰਾਲਾ ਸੀ?
ਇੱਕ ਵਾਰ ਜੀ 30,000 ਦੇ ਨੇੜੇ ਸੀਗਾ ਜੀ, ਰੇਤਾ ਤੇ ਬਜਰੀ ਦੇ ਇੱਕ ਇੱਕ ਟਰਾਲਾ ਉਹਨਾਂ ਨੂੰ ਛੱਤ ਲਈ ਦਿੱਤਾ ਗਿਆ ਹੈ। ਬਾਕੀ ਜਿਵੇਂ ਜਿਵੇਂ ਸੰਗਤ ਸਹਿਯੋਗ ਕਰੇਗੀ, ਹੋਰ ਉਹਨਾਂ ਦੇ ਨਾਲ ਸਹਿਯੋਗ ਕੀਤਾ ਜਾਵੇਗਾ।
ਸੋਸ਼ਲ ਮੀਡੀਆ ਤੇ ਕਾਫੀ ਅਸੀਂ ਦੇਖਦੇ ਹਾਂ ਗ੍ਰੰਥੀ ਸਿੰਘਾਂ ਦੀ ਕੋਈ ਨਹੀਂ ਸਾਰ ਲੈਂਦਾ ਤੇ ਗੁਰਦੁਆਰੇ ਦੀ ਗੋਲਕਾਂ ਜ਼ਰੂਰ ਰੱਖੀਆਂ ਜਾਂਦੀਆਂ।
ਹਾਂਜੀ।
ਉਹਨਾਂ ਨਾਲ ਕੋਈ ਸਾਰ ਨਹੀਂ ਲੈ ਰਿਹਾ, ਤੁਸੀਂ ਇੱਧਰ ਉਪਰਾਲਾ ਕਰ ਰਹੇ ਹੋ ਤੇ ਕਿੱਦਾਂ ਕੁ ਲੱਗ ਰਿਹਾ, ਕਿੰਨੀ ਕੁ ਮੁਸ਼ਕਲ ਆਈ ਹੈ?
ਹਾਂਜੀ, ਅਸੀਂ ਸ਼ੁਰੂਆਤ ਕੀਤੀ ਹੈ ਜੀ, ਜਿਵੇਂ ਜਿਵੇਂ ਸੰਗਤ ਦਾ ਇਹਦੇ ਵਿੱਚ ਸਹਿਯੋਗ ਮਿਲੇਗਾ ਉਵੇਂ ਹੀ ਅਸੀਂ ਇਸ ਸੇਵਾ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਕੋਸ਼ਿਸ਼ ਹੈ ਕਿ ਗ੍ਰੰਥੀ ਸਿੰਘਾਂ ਦੇ ਲਈ ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਪਰਾਲੇ ਕਰਨੇ ਚਾਹੀਦੇ ਆ ਤਾਂ ਕਿ ਉਹ ਵੀ ਇੱਕ ਚੰਗੀ ਜ਼ਿੰਦਗੀ ਜੀ ਸਕਣ ਜੀ।
ਕੋਈ ਅਪੀਲ ਕਰਨਾ ਚਾਹੋਗੇ ਆ ਜਨਤਾ ਨੂੰ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਅਜਿਹੇ ਉਪਰਾਲੇ ਜੋ ਸੁਸਾਇਟੀ ਵੱਲੋਂ ਕੀਤੇ ਜਾਂਦੇ ਆ ਜਾਂ ਹੋਰ ਕੋਈ ਵੀ ਸੰਸਥਾ ਕਰਦੀ ਆ, ਜੋ ਵੀ ਸੇਵਾ ਦੇ ਚੰਗੇ ਕਾਰਜ ਕਰਦੀ ਆ, ਉਹਨਾਂ ਨਾਲ ਜੁੜ ਕੇ ਸਾਨੂੰ ਆਪਣਾ ਦਸਵੰਧ ਦੇਣਾ ਚਾਹੀਦਾ ਹੈ, ਜਾਂ ਆਪ ਜੇ ਦਸਵੰਧ ਨਹੀਂ ਵੀ ਦੇਣਾ, ਆਪਾਂ ਆਪ ਸਿੱਧੇ ਤੌਰ ਤੇ ਵੀ ਉਹਨਾਂ ਦਾ ਨੰਬਰ ਲੈ ਕੇ ਸਾਡੇ ਕੋਲੋਂ ਸਹਿਯੋਗ ਕਰ ਸਕਦੇ ਹੋ।
ਖਾਲਸਾ ਸੇਵਾ ਸੁਸਾਇਟੀ ਇਕੱਲਾ ਇਹੀ ਉਪਰਾਲਾ ਸ਼ੁਰੂ ਕਰ ਰਹੀ ਹੈ ਕਿ ਹੋਰ ਵੀ ਕਈ ਉਪਰਾਲੇ ਇਹਨਾਂ ਦੇ ਚੱਲਦੇ ਆ?
ਹਾਂਜੀ, ਖਾਲਸਾ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਗਰੀਬ ਲੜਕੀਆਂ ਦੇ ਆਨੰਦ ਕਾਰਜ ਸਮਾਗਮ ਕਰਵਾਏ ਜਾਂਦੇ ਹਨ। ਐਂਬੂਲੈਂਸ ਸੇਵਾ ਚੱਲ ਰਹੀ ਹੈ ਜੀ, ਲਾਗਤ ਭੇਟਾ ਤੇ ਸਤਿਕਾਰ ਪਾਲਕੀ ਚੱਲ ਰਹੀ ਹੈ, ਪਾਤਸ਼ਾਹੀ ਰੱਥ ਹੈ, ਗੁਰੂ ਗ੍ਰੰਥ ਸਾਹਿਬ ਦੀਆਂ ਸੇਵਾਵਾਂ, ਜਿਲਦਾਂ ਦੀ ਸੇਵਾ ਹੈਗੀ ਆ, ਜ਼ਖਮੀ ਅੰਗਾਂ ਦੀ ਸੇਵਾ ਹੈਗੀ ਆ, ਇਸ ਗੁਰੂ ਦੀ ਗੋਲਕ ਫ੍ਰੀ ਹਸਪਤਾਲ ਹੈਗਾ ਜੀ, ਆਕਸੀਜਨ ਕੰਸਨਟਰੇਟਰ ਆ, ਵੀਲ ਚੇਅਰ ਸੇਵਾ, ਹਸਪਤਾਲ ਸੇਵਾ, ਇਹ ਕਈ ਸੇਵਾਵਾਂ ਚੱਲਦੀਆਂ।
ਜਿਵੇਂ ਤੁਹਾਡੇ ਬੈੱਡ ਵੀ ਬਣੇ ਹੋਏ ਆ, ਇਹ ਕਿਸ ਪਰਪਸ ਲਈ ਯੂਜ਼ ਕੀਤੇ ਜਾਂਦੇ?
ਇਹ ਜੀ ਜਿਸ ਨੂੰ ਵੀ ਲੋੜ ਲਈ ਜ਼ਰੂਰਤ ਹੁੰਦੀ ਆ, ਵੀਲ ਚੇਅਰ ਹੁੰਦੀ ਆ, ਹਸਪਤਾਲੀ ਬੈੱਡ ਹੁੰਦੇ ਆ, ਆਕਸੀਜਨ ਕੰਸਨਟ੍ਰੇਟਰ ਹੁੰਦੇ ਆ, ਕਿਸੇ ਦੇ ਵੀ ਘਰੇ ਲੋੜਵੰਦ ਮਰੀਜ਼ ਹੈ, ਉਹ ਸਾਡੇ ਤੋਂ ਵਰਤਣ ਲਈ ਲਿਜਾ ਸਕਦੇ ਆ ਤੇ ਬਾਅਦ ਚੋਂ ਵਰਤੋਂ ਤੋਂ ਬਾਅਦ ਮੋੜ ਸਕਦੇ ਆ।
ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਲਈ?
ਹਾਂਜੀ, ਖਾਲਸਾ ਸੇਵਾ ਸੁਸਾਇਟੀ ਦਾ ਦਫ਼ਤਰ ਆਪਣਾ ਜੀਟੀ ਰੋਡ ਤੇ ਬਿਗ ਬੈਨ ਹੋਟਲ ਹੈਗਾ ਜੀ, ਉਹਦੇ ਨਾਲ ਗਲੀ 'ਚ ਆ ਤੇ ਸਾਡਾ ਨੰਬਰ ਹੈਗਾ ਜੀ 9517513013।
ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਆਪਾਂ ਇਹਨਾਂ ਸੇਧ ਲਈਏ, ਜਿਹੜੀ ਸੇਵਾ ਸ਼ੁਰੂ ਕੀਤੀ ਗਈ ਹੈ ਜ਼ਰੂਰ ਦਸਵੰਧ ਕੱਢਿਆ ਕਰੀਏ, ਕਿਉਂਕਿ ਮਹਾਰਾਜ ਦਾ ਹੁਕਮ ਆ ਦਸਵੰਧ ਕੱਢਣ ਦਾ। ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਉਹਨੂੰ ਸਹੀ ਢੰਗ ਨਾਲ ਲਾਈਏ। ਤਾਂ ਇਹਨਾਂ ਨੇ ਦੇਖੋ ਹੁਣ ਗ੍ਰੰਥੀ ਸਿੰਘ ਖੜੇ ਆ, ਬਜ਼ੁਰਗ ਹੋ ਚੁੱਕੇ ਆ, ਉਹਨਾਂ ਨੇ ਸਾਰੀ ਜ਼ਿੰਦਗੀ ਸੇਵਾ ਦੇ ਲੇਖੇ ਲਾਈ ਆ, ਨਾਮ ਬਾਣੀ ਪੜ੍ਹੀ ਆ ਤੇ ਆਪਾਂ ਨੂੰ ਸੁਣਾਈ ਆ ਪੜ੍ਹ ਕੇ। ਤੇ ਆਪਣਾ ਸਭ ਨਾਲੋਂ ਮੁੱਢਲਾ ਫਰਜ਼ ਆ, ਜਿਹੜੇ NRI ਵੀਰ ਬਾਹਰ ਬੈਠੇ ਆ, ਜ਼ਰੂਰ ਆਪਾਂ ਮਹੀਨੇ ਦੇ ਵਿੱਚ ਇੱਕ ਦਿਨ ਵੀ ਆਪਾਂ ਉਪਰਾਲਾ ਕਰਿਆ ਕਰੀਏ ਵੀ ਮਹੀਨੇ ਵਿੱਚ ਇੱਕ ਇੱਕ ਗ੍ਰੰਥੀ ਸਿੰਘ ਦੀ ਹੈਲਪ ਕਰਨੀ ਆ। ਤਾਂ ਦੇਖੋ ਗ੍ਰੰਥੀ ਸਿੰਘ ਫੇਰ ਹੀ ਅੱਗੇ ਬਣਨੇ ਆ ਜੀ, ਤਾਂ ਹੀ ਬਾਣੀ ਪੜ੍ਹੀ ਜਾਣੀ ਆ ਤੇ ਤਾਂ ਹੀ ਆਪਾਂ ਘਰਾਂ 'ਚ ਸਹਿਜ ਪਾਠ ਕਰਾਉਂਦੇ ਆ, ਅਖੰਡ ਪਾਠ ਸਾਹਿਬ ਦੇ ਜਾਪ ਕਰਾਉਂਦੇ ਆ, ਤਾਂ ਉਹ ਗ੍ਰੰਥੀ ਸਿੰਘਾਂ ਨੇ ਕਰਨੇ ਆ। ਤੇ ਆਪਾਂ ਇਹਨਾਂ ਦੀ ਬਾਂਹ ਜ਼ਰੂਰ ਫੜੀਏ, ਇਹੀ ਬੇਨਤੀ ਆ। ਤੇ ਖਾਲਸਾ ਸੇਵਾ ਸੁਸਾਇਟੀ ਦਾ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕੀਤਾ, ਤੇ ਆਪਾਂ ਸਾਰੇ ਜ਼ਰੂਰ ਸੇਧ ਲਈਏ ਜੀ ਇਹਨਾਂ ਤੋਂ।